ਉਹ ਜੇ ਡੇਰਾ ਆ ਨਾ, ਡੇਰਾ ਨਹੀਂ ਕਵਾਂਗੇ ਉਹਨੂੰ, ਉਹਨੂੰ ਕਵਾਂਗੇ। ਡੇਰਾ ਨਹੀਂ ਹੈ ਡੇਰਾ ਵੀ ਜਿੱਥੇ ਬਲਤਕਾਰ ਡੇਰਿਆਂ ਦੇ ਵਿੱਚ, ਬਲਤ ਡੇਰਿਆਂ ਦੇ ਵਿੱਚ ਬਲਤਕਾਰ ਹੋਣ ਜਾਣ, ਉੱਥੇ ਡੇਰਿਆਂ ਦੇ ਵਿੱਚ ਕਿਹੜਾ ਸੰਗਤ ਜਾਊਗਾ, ਕਿਹੜੀ ਸਾਡੀ ਧੀ ਭੈਣ ਜਾਊਗੀ, ਕਿਹੜਾ ਸਾਡਾ ਕੋਈ ਉੱਥੇ ਜਾਊ ਕੋਈ? ਗਲਤੀ ਤਾਂ ਮੈਂ ਉਹ ਬੀਬਾ ਦੀ ਕੱਢੂ ਜਿਹੜੀ ਗੁਰਦੁਆਰਾ ਸਾਹਿਬ ਉਹ ਡੇਰੇ ਦੇ ਵਿੱਚ ਗਈ ਆ, ਤੇ ਉਹਨੂੰ ਡੇਰਿਆਂ ਦੇ ਵਿੱਚੋਂ ਮੁੰਡੇ ਨਹੀਂ ਮਿਲਦੇ ਹੁੰਦੇ। ਜੇ ਡੇਰਿਆਂ ਦੇ ਵਿੱਚੋਂ ਦਾਤਾਂ ਮਿਲਣ ਜਾ ਕੇ ਤਾਂ ਬਸ ਸਰ ਗਿਆ। ਡੇਰਿਆਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਅੱਗੇ ਇੱਕ ਭੂੰਡ ਆਸ਼ਿਕ ਸੀਗਾ, ਕਿਹੜਾ ਸੀਗਾ ਉਹ ਮੈਨੂੰ ਨਾਂ ਨਹੀਂ ਪਤਾ ਕੀ ਨਾਂ ਸੀ ਉਹਦਾ, ਜਿਹੜਾ ਭੂੰਡ ਆਸ਼ਿਕ ਜਿਹਨੂੰ ਵਾਰ-ਵਾਰ ਛੱਡਦੇ ਹੈਗੇ ਆ, ਸਰਸੇ ਵਾਲਾ, ਸਰਸੇ ਵਾਲਾ ਭੂੰਡ ਆਸ਼ਿਕ ਸੀਗਾ, ਉਹਦਾ ਵੀ ਡੇਰਾ ਸੀ, ਉਹਦੇ ਵਿੱਚ ਵੀ ਉਹ ਬਲਤਕਾਰੀਆ ਨਿਕਲਿਆ। ਤੇ ਹੁਣ ਜਿਹੜਾ ਡੇਰਾ ਬਣਿਆ ਆਇਆ ਜਾਂ ਹੁਣ ਆਇਆ ਹੋਇਆ, ਇਹਦੇ ਡੇਰੇ ਵਿੱਚ ਵੀ ਬਲਤਕਾਰ ਹੋਇਆ। ਅੱਗੇ ਇੱਕ ਡੇਰਾ ਸੀਗਾ, ਕਿੰਨੇ ਡੇਰਿਆਂ ਦੇ ਵਿੱਚ ਬਲਤਕਾਰਾਂ ਦੀਆਂ ਵੀ। ਮੈਂ ਉਹੀ ਪੁੱਛਣਾ ਚਾਹੁੰਦਾ ਧੀਆਂ ਭੈਣਾਂ ਨੂੰ ਵੀ ਤੁਸੀਂ ਕਿਉਂ ਜਿਹੜੀਆਂ ਧੀਆਂ ਜਾਂਦੀਆਂ ਨੇ ਉਹਨਾਂ ਦੇ ਮਾਂ ਪਿਓ ਨੂੰ ਵੀ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਵੀ ਤੁਸੀਂ ਇਦਾਂ ਦੇ ਡੇਰਿਆਂ ਦੇ ਵਿੱਚ ਕਿਉਂ ਭੇਜਦੇ ਧੀਆਂ? ਤੁਹਾਨੂੰ ਵੀ ਆਪ ਹੀ ਸ਼ਰਮ ਆਉਣੀ ਚਾਹੀਦੀ ਹੈ। ਸਿੰਘ ਅਸੀਂ ਵੀ ਉਹਨਾਂ ਦੇ ਸਿੰਘ ਹੀ ਆ ਤੇ ਅਸੀਂ ਤਾਂ ਖੜੇ ਆ ਨਾਲ, ਸਾਡੇ ਸਿੰਘ ਜਿਹੇ ਵੀ ਜਥੇਬੰਦੀਆਂ ਵੀ ਸਾਡੀਆਂ ਖੜਦੀਆਂ, ਜਿੰਨੀ ਵੀ ਜੋਗੇ ਅਸੀਂ ਖੜਾਂਗੇ ਉਹਦੇ ਨਾਲ ਮਦਦ ਕਰਾਂਗੇ, ਪਰ ਉਹ ਡੋਲਣ ਦੀ ਲੋੜ ਨਹੀਂ ਹੈ ਵੀ ਐਵੇਂ ਰੋ ਰੂਣਾ ਮੇਰਾ ਵੀਰ, ਆਪਾਂ ਤੇਰੇ ਨਾਲ ਖੜੇ ਹੈਗੇ ਆ, ਬੱਚੇ ਦੇ ਨਾਲ ਖੜੇ ਆ। ਅਸੀਂ ਜਿੱਥੋਂ ਤੱਕ ਸਾਨੂੰ ਜ਼ਰੂਰਤ ਪੈਂਦੀ, ਜਿੱਥੋਂ ਦੀ ਵੀ ਅੱਧੀ ਰਾਤ ਨੂੰ ਫੋਨ ਮਾਰੇ, ਅਸੀਂ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ headlines 24 ਤੇ ਮੈਂ ਸ਼ਿਵਾਂਗੀ। ਦੇਖੋ, ਡੇਰਾਵਾਦੀ ਅਕਸਰ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਤੇ ਡੇਰੇ ਦੇ ਵਿੱਚ ਹੋ ਰਹੀਆਂ ਕਾਲੀਆਂ ਕਰਤੂਤਾਂ ਸੋਸ਼ਲ ਮੀਡੀਆ ਤੇ ਤਾਂ ਆ ਹੀ ਜਾਂਦੀਆਂ ਨੇ। ਇੱਦਾਂ ਦਾ ਇੱਕ ਮੁੱਦਾ ਇੰਨਾ ਜ਼ਿਆਦਾ ਵਾਇਰਲ ਹੋ ਰਿਹਾ ਹੈ ਤੇ ਹਰ ਕੋਈ ਇਸ ਮੁੱਦੇ ਬਾਰੇ ਗੱਲ ਕਰ ਰਿਹਾ ਹੈ। ਉੱਥੇ ਹੀ ਸਿੱਖ ਕੌਮ ਦੇ ਕੁਝ ਜੋ ਵਿਅਕਤੀ ਨੇ ਉਹ ਅੱਗੇ ਆ ਰਹੇ ਨੇ। ਇੱਕ ਪਾਸੇ ਡੇਰੇ ਦੀ ਸੱਚਾਈ ਨੂੰ ਵੀ ਸਾਹਮਣੇ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਦੂਜੇ ਪਾਸੇ ਇਸ ਨੂੰ ਲੁਕਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ ਤੇ ਇੱਕ ਪਾਸੇ ਐਲੀਗੇਸ਼ਨ ਇਹ ਵੀ ਲੱਗ ਰਿਹਾ ਹੈ ਕਿ ਇੱਕ ਗੁਰਸਿੱਖ ਬੰਦਾ ਜਾ ਕੇ ਮਦਦ ਕਿਸੇ ਦੀ ਕਰਨਾ ਚਾਹ ਰਿਹਾ ਹੈ ਤੇ ਉਸ ਨੂੰ ਦਬਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ ਤੇ ਉਹਨਾਂ ਦੇ ਨਾਲ ਬਾਕੀ ਸਿੱਖ ਜਥੇਬੰਦੀ ਨਹੀਂ ਖੜ ਰਹੀ। ਸੋ ਇਹ ਮਾਮਲਾ ਪੂਰਾ ਜਾਣਾਂਗੇ ਸਭ ਤੋਂ ਪਹਿਲਾਂ ਤੇ ਕੀ ਅੱਗੇ ਸਿੱਖ ਜਥੇਬੰਦੀ ਜੋ ਲੁਧਿਆਣੇ ਤੋਂ ਸਾਡੇ ਨਾਲ ਨੇ ਜਥੇਦਾਰ ਕੁਲਦੀਪ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਕਿ ਡੇਰਾਵਾਦਾਂ ਦੀ ਜੇ ਗੱਲ ਕਰੀਏ ਕਿੰਨੇ ਕੁ ਡੇਰੇ ਇਦਾਂ ਦੇ ਨੇ ਜਿਨ੍ਹਾਂ ਦੇ ਇੰਨੇ ਵੱਡੇ ਵੱਡੇ ਕਾਂਡ ਉਜਾਗਰ ਹੋਏ ਨੇ। ਹੁਣ ਇੱਕ ਹੋਰ ਡੇਰਾ ਜੋ ਕਿ ਕਾਲੀਆਂ ਕਰਤੂਤਾਂ ਨੂੰ ਲੈ ਕੇ ਚਰਚਾਵਾਂ ਦੇ ਵਿੱਚ ਬਣਿਆ ਹੋਇਆ। ਸਭ ਤੋਂ ਪਹਿਲਾਂ ਤਾਂ ਡੇਰੇ ਦੀ ਤਾਰੀਫ ਦੱਸੋ, ਕੀ ਸੁਣ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜੇ ਡੇਰਾ ਆ ਨਾ, ਡੇਰਾ ਨਹੀਂ ਕਵਾਂਗੇ ਉਹਨੂੰ, ਉਹਨੂੰ ਕਵਾਂਗੇ। ਡੇਰਾ ਨਹੀਂ ਹੈ ਡੇਰਾ ਵੀ ਜਿੱਥੇ ਬਲਤਕਾਰ ਡੇਰਿਆਂ ਦੇ ਵਿੱਚ, ਬਲਤ ਡੇਰਿਆਂ ਦੇ ਵਿੱਚ ਬਲਤਕਾਰ ਹੋਣ ਜਾਣ, ਉੱਥੇ ਡੇਰਿਆਂ ਦੇ ਵਿੱਚ ਕਿਹੜਾ ਸੰਗਤ ਜਾਊਗਾ, ਕਿਹੜੀ ਸਾਡੀ ਧੀ ਭੈਣ ਜਾਊਗੀ, ਕਿਹੜਾ ਸਾਡਾ ਕੋਈ ਉੱਥੇ ਜਾਊ ਕੋਈ ਉਹ ਡੇਰਿਆਂ ਦੇ ਵਿੱਚ? ਤੁਸੀਂ ਸਮਝਦਾਰ ਆ ਪੱਤਰਕਾਰ ਜੀ, ਜੇ ਡੇਰਿਆਂ ਦੇ ਵਿੱਚ ਬਲਤਕਾਰ ਹੋਣ, ਕੋਈ ਡੇਰੇ ਦੇ ਵਿੱਚ ਨਹੀਂ ਪਹੁੰਚਦਾ। ਉਹ ਇੱਕ ਭੂੰਡ ਆਸ਼ਿਕ, ਇੱਕ ਉਹਨੂੰ ਜਿਹੜੀ ਨਸ਼ੇ ਦੀ ਕੋਈ ਤਮੰਨਾ, ਉਹ ਨਸ਼ਾ ਇੱਕ ਨਸ਼ਾ ਹੀ ਹੁੰਦਾ ਇੱਕ ਵੀ ਉਹਨੂੰ, ਉਹ ਬੰਦੇ ਨੂੰ ਨਸ਼ੇ ਦੀ ਇੱਕ ਲੱਤ ਲੱਗੀ ਹੋਈ ਸੀਗੀ, ਜਿਹੜੇ ਉਹਨੇ ਇਹ ਗਲਤ ਕੰਮ ਕੀਤੇ ਆ। ਲੇਕਿਨ ਸਾਡਾ ਜਿਹੜਾ ਮਹਿਰੋਂ ਅੰਮ੍ਰਿਤਪਾਲ ਮਹਿਰੋਂ ਸਿੰਘ ਸਾਹਿਬ, ਸਾਡੇ ਆਪਣੇ ਸਿੰਘ ਸਾਹਿਬ ਹੈ, ਸਾਡਾ ਬੱਚਾ ਹੀ ਆ ਉਹ ਵੀ, ਅਸੀਂ ਉਹਨੂੰ ਵੀ ਇਹ ਕਹਿਣਾ ਚਾਹੁੰਦੇ ਆ, ਤੂੰ ਵਧੀਆ ਕੰਮ ਕੀਤਾ, ਵਧੀਆ ਨੱਥ ਪਾਈ ਆ, ਅਸੀਂ ਤੇਰੇ ਨਾਲ ਆ, ਜਿੰਨੇ ਵੀ ਜੋਗੇ ਹੈਗੇ ਖੜਾਂਗੇ ਤੇਰੇ ਨਾਲ, ਹਿੱਕ ਨਾਲ ਹਿੱਕ ਲਾ ਕੇ।
ਜਦ ਤੁਹਾਨੂੰ ਪਤਾ ਕਿ ਅੰਦਰ ਕੀ ਕੁਝ ਚੱਲ ਰਿਹਾ, ਤਸਵੀਰਾਂ, ਕਿਉਂਕਿ ਤਿੰਨ ਵੀਡੀਓ ਉਹਨਾਂ ਨੇ ਕਿਹਾ ਹੈ ਕਿ ਉਹ ਦੇਣਗੇ, ਹੌਲੀ ਹੌਲੀ ਸੱਚਾਈ ਉਜਾਗਰ ਕਰਨਗੇ, ਠੀਕ ਹੈ। ਉਸ ਤੋਂ ਇਲਾਵਾ ਸਿੱਖ ਜਥੇਬੰਦੀ ਨਾਲ ਕਿਉਂ ਨਹੀਂ ਖੜ ਰਹੀ? ਅੱਜ ਤੁਸੀਂ ਤਿੰਨ ਜਾਂ ਤੁਹਾਡਾ ਜੱਥਾ ਨਾਲ ਤੁਰਨ ਨੂੰ ਰੈਡੀ ਹੈ, ਉਸ ਤੋਂ ਇਲਾਵਾ ਬਾਕੀ ਕਿਉਂ ਨਹੀਂ ਨਾਲ ਖੜੇ, ਜਦ ਇਹ ਗੱਲ ਇੰਨੀ ਵੱਧ ਚੁੱਕੀ ਹੈ? ਕਿਉਂਕਿ ਸੋਸ਼ਲ ਮੀਡੀਆ ਤੇ ਹਰ ਜਗ੍ਹਾ ਸੁਰਖੀ ਬਣ ਚੁੱਕੀ ਹੈ ਇਹ ਤਾਂ।
ਦੇਖੋ ਜੀ, ਸਾਰੀ ਜਥੇਬੰਦੀਆਂ ਨੂੰ ਤੁਰਨਾ ਚਾਹੀਦਾ। ਵੈਸੇ ਆਪਾਂ ਜਹੀ ਵੀ ਜਥੇਬੰਦੀਆਂ ਦੇ ਅਸੀਂ ਹੁਣ ਮੈਂ ਰਾਜਾ ਰਾਜ ਸਿੰਘ, ਜਹੇਦਾਰ ਕੁਲਵਿੰਦਰ ਸਿੰਘ ਮੁੱਖ ਜਹੇਦਾਰ ਸਾਡੇ ਚੌਂਤੇ ਵਾਲੇ ਤੇ ਰਾਜਾ ਰਾਜ ਸਿੰਘ, ਅਸੀਂ ਵੀ ਉਹਨਾਂ ਦੇ ਸਿੰਘ ਹੀ ਆ ਤੇ ਅਸੀਂ ਤਾਂ ਖੜੇ ਆ ਨਾਲ। ਸਾਡੇ ਸਿੰਘ ਜਥੇਬੰਦੀਆਂ ਵੀ ਸਾਡੀਆਂ ਖੜਦੀਆਂ, ਜਿੰਨੀ ਕੁ ਜੋਗੇ ਅਸੀਂ ਖੜਾਂਗੇ ਉਹਦੇ ਨਾਲ ਮਦਦ ਕਰਾਂਗੇ, ਪਰ ਉਹ ਡੋਲਣ ਦੀ ਲੋੜ ਨਹੀਂ ਹੈ ਵੀ ਐਵੇਂ ਰੋ ਰੂ ਨਾ ਮੇਰਾ ਵੀਰ, ਆਪਾਂ ਤੇਰੇ ਨਾਲ ਖੜੇ ਹੈਗੇ ਆ, ਬੱਚੇ ਦੇ ਨਾਲ ਖੜੇ ਆ। ਅਸੀਂ ਜਿੱਥੋਂ ਤੱਕ ਸਾਨੂੰ ਜ਼ਰੂਰਤ ਪੈਂਦੀ, ਜਿੱਥੋਂ ਦੀ ਵੀ ਅੱਧੀ ਰਾਤ ਨੂੰ ਫੋਨ ਮਾਰੇ, ਅਸੀਂ ਪਹੁੰਚਾਂਗੇ ਉਹਦੇ ਕੋਲੇ।
ਜਿਸ ਬਾਬੇ ਦੀ ਗੱਲ ਸਾਹਮਣੇ ਆ ਰਹੀ ਹੈ ਕਿ 2 ਸਾਲ ਤੱਕ ਰਿਲੇਸ਼ਨ ਬਣਾਏ ਜਾਂਦੇ ਨੇ, ਪਹਿਲਾਂ ਮਤਲਬ ਕੀ ਲੱਗਦਾ ਕਿ ਆਪਸੀ ਸਹਿਮਤੀ ਸੀ ਤੇ ਹੁਣ ਬਲਾਤਕਾਰ ਦੇ ਆਰੋਪ ਹੈ, ਕਿਵੇਂ ਦੇਖ ਰਹੇ ਹੋ, ਡਰਾ ਧਮਕਾ ਕੇ ਜੋ ਵੀ ਹੈ?
ਦੇਖੋ ਜੀ, ਜੇ ਉਹ ਪਹਿਲਾਂ ਤਾਂ ਗਲਤੀ ਤਾਂ ਮੈਂ ਉਹ ਬੀਬਾ ਦੀ ਕੱਢੂ ਜਿਹੜੀ ਗੁਰਦੁਆਰਾ ਸਾਹਿਬ ਉਹ ਡੇਰੇ ਦੇ ਵਿੱਚ ਗਈ ਆ, ਤੇ ਉਹਨੂੰ ਡੇਰਿਆਂ ਦੇ ਵਿੱਚੋਂ ਮੁੰਡੇ ਨਹੀਂ ਮਿਲਦੇ ਹੁੰਦੇ ਗੇ। ਤੇ ਨਾ ਗੁਰੂ ਮਹਾਰਾਜ ਦੇ ਘਰ ਜਾਓ, ਵੱਡੇ ਵੱਡੇ ਗੁਰਦੁਆਰੇ ਦਰਬਾਰ ਸਾਹਿਬ ਜਾਓ, ਉੱਥੇ ਜਾ ਕੇ ਨੱਕ ਨਮਸਤ ਕਰੋ ਵੀ ਮਹਾਰਾਜ ਸਾਨੂੰ ਦਾਤ ਬਖਸ਼ੋ, ਉੱਥੋਂ ਦਾਤਾਂ ਮਿਲਦੀਆਂ। ਜੇ ਡੇਰਿਆਂ ਦੇ ਵਿੱਚੋਂ ਦਾਤਾਂ ਮਿਲਣ ਜਾ ਕੇ ਤਾਂ ਬਸ ਸਰ ਗਿਆ। ਡੇਰਿਆਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਅੱਗੇ ਇੱਕ ਭੂੰਡ ਆਸ਼ਿਕ ਸੀਗਾ, ਕਿਹੜਾ ਸੀਗਾ ਮੈਨੂੰ ਨਾਂ ਨਹੀਂ ਪਤਾ ਕੀ ਨਾਂ ਸੀ ਉਹਦਾ, ਜਿਹੜਾ ਇੱਕ ਭੂੰਡ ਆਸ਼ਿਕ ਜਿਹਨੂੰ ਵਾਰ-ਵਾਰ ਛੱਡਦੇ ਹੈਗੇ ਆ, ਸਰਸੇ ਵਾਲਾ ਭੂੰਡ ਆਸ਼ਿਕ ਸੀਗਾ, ਉਹਦਾ ਵੀ ਡੇਰਾ ਸੀ, ਉਹਦੇ ਵਿੱਚ ਵੀ ਉਹ ਬਲਤਕਾਰੀਆ ਨਿਕਲਿਆ।
ਉਹ ਸਰਸੇ ਵਾਲਾ।
ਤੇ ਹੁਣ ਜਿਹੜਾ ਡੇਰਾ ਬਣਿਆ ਆਇਆ ਜਾਂ ਹੁਣ ਆਇਆ ਹੋਇਆ, ਇਹਦੇ ਡੇਰੇ ਵਿੱਚ ਵੀ ਬਲਤਕਾਰ ਹੋਇਆ।
ਰਾਮ ਰਹੀਮ।
ਅੱਗੇ ਇੱਕ ਡੇਰਾ ਸੀਗਾ, ਕਿੰਨੇ ਡੇਰਿਆਂ ਦੇ ਵਿੱਚ ਬਲਤਕਾਰਾਂ ਦੀਆਂ ਸੀ। ਵੀ ਮੈਂ ਉਹੀ ਪੁੱਛਣਾ ਚਾਹੁੰਦਾ ਧੀਆਂ ਭੈਣਾਂ ਨੂੰ ਵੀ ਤੁਸੀਂ ਕਿਉਂ ਜਿਹੜੀਆਂ ਧੀਆਂ ਜਾਂਦੀਆਂ ਨੇ ਉਹਨਾਂ ਦੇ ਮਾਪਿਆਂ ਨੂੰ ਵੀ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਵੀ ਤੁਸੀਂ ਇਦਾਂ ਦੇ ਡੇਰਿਆਂ ਦੇ ਵਿੱਚ ਕਿਉਂ ਭੇਜਦੇ ਧੀਆਂ? ਤੁਹਾਨੂੰ ਵੀ ਆਪ ਹੀ ਸ਼ਰਮ ਆਉਣੀ ਚਾਹੀਦੀ ਆ। ਆਪਣੇ ਗੁਰੂ ਘਰ ਬਣੇ, ਉੱਥੇ ਸ਼ਾਮ ਸਵੇਰੇ ਮੱਥਾ ਟੇਕੋ, ਸ਼ਾਮ ਨੂੰ ਟਾਈਮ ਨਾਲ ਸਵੇਰੇ ਜਾਓ, ਸ਼ਾਮ ਨੂੰ ਘਰੇ ਆਓ, ਪਾਠ ਪੂਜਾ ਅਰਦਾਸ ਬੇਨਤੀ ਸੁਣੋ, ਗੁਰੂ ਮਹਾਰਾਜ ਸਭ ਕੁਝ ਦਿੰਦਾ ਹੈਗਾ। ਤੇ ਜੇ ਡੇਰਿਆਂ ਦੇ ਵਿੱਚ ਮੁੰਡੇ ਮਿਲਣ ਜਾਣ ਲੱਗ ਜਾਣ ਤਾਂ ਬਸ ਮਾੜੀ ਗੱਲ ਹੈ, ਇਹ ਨਹੀਂ ਮੈਂ ਗੱਲ ਕਰ ਸਕਦਾ।
ਅੱਛਾ, ਨਿਹੰਗ ਸਿੰਘਾਂ ਦੀ ਲੋੜ ਪੈਂਦੀ ਹੈ ਕਈ ਵਾਰ ਇਨਸਾਫ ਦੀ ਗੁਹਾਰ ਲਈ, ਲੋਕੀ ਆ ਕੇ ਮਦਦ ਤਾਂ ਮੰਗ ਲੈਂਦੇ ਨੇ, ਬਾਅਦ ਚ ਪੈਰ ਪਿੱਛੇ ਖਿੱਚ ਕੇ ਤੇ ਨਿਹੰਗ ਸਿੰਘਾਂ ਨੂੰ ਬਦਨਾਮ ਕਰ ਦਿੰਦੇ ਨੇ। ਜਿਵੇਂ ਕਿ ਤੁਹਾਡੇ ਨਾਲ ਵੀ ਲੁਧਿਆਣੇ ਦੇ ਵਿੱਚ ਬੀਤੇ ਦਿਨ ਕੋਈ ਮਾਮਲਾ ਹੋਇਆ ਹੈ, ਜੋ ਕਿ ਸਾਰੇ ਦੇਖ ਰਹੇ ਆ ਸੋਸ਼ਲ ਮੀਡੀਆ ਤੇ। ਤੁਹਾਡੇ ਤੇ ਵੀ ਜਿਵੇਂ ਆਰੋਪ ਲੱਗੇ ਕਿ ਤੁਸੀਂ 2 ਲੱਖ ਰੁਪਏ ਫੜੇ ਆ ਜਾਂ ਕੁਛ ਹੈ, ਇਸ ਤਰ੍ਹਾਂ ਹੋਰ ਵੀ ਉਹਨਾਂ ਤੋਂ ਆਰੋਪ ਲੱਗ ਰਹੇ ਨੇ, ਇਹ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਸੋਚਾਂ ਨੂੰ? ਜਾਂ
ਉਹ ਲੋਕ ਜਿਹੜੇ ਕਹਿ ਦਿੰਦੇ ਨਾ ਵੀ ਖੱਚ ਲੋਕ ਹੁੰਦੇ ਆ, ਮੈਂ ਉਹਨਾਂ ਨੂੰ ਖੱਚ ਕਹੂੰਗਾ, ਬੰਦੇ ਨਹੀਂ ਕਹੂੰਗਾ। ਉਹ ਬੰਦਿਆਂ ਨੂੰ ਨਾ, ਬੰਦਿਆਂ ਦੇ ਵਿੱਚ ਕਲੰਕ ਆ।
ਕਾਲੀਆਂ ਭੇਡਾਂ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜੇ ਅਸੀਂ ਗਏ ਆ, ਜੇ ਸਾਡੇ ਕੋਲੇ ਪ੍ਰੂਫ ਆਇਆ, ਸਾਡੇ ਕੋਲੇ ਡਾਕੂਮੈਂਟ ਆਏ ਆ, ਅਸੀਂ ਤਾਂ ਹੀ ਗਏ ਆ ਤੇ ਤਾਂ ਹੀ ਰਾਤ ਨੂੰ ਫਿਰ ਅਸੀਂ ਇਕੱਲੇ ਨਹੀਂ ਲੈ ਕੇ ਇਹਦੇ ਵਿੱਚੋਂ ਕੱਢ ਕੇ, ਨਾਲ ਸਰਕਾਰ ਵੀ ਸੀਗੀ, ਪੁਲਿਸ ਵੀ ਸੀ। ਇਹਦਾ ਮਤਲਬ ਕੱਲ ਨੂੰ ਪੁਲਿਸ ਵਾਲਿਆਂ ਨੂੰ ਵੀ ਕਹਿਣਗੇ, ਸਾਡੀ ਸਰਕਾਰ ਨੂੰ ਵੀ ਕਹਿਣਗੇ ਵੀ ਇਹਨਾਂ ਨੇ 2 ਲੱਖ ਰੁਪਈਆ ਲਿਆ। ਕਿਉਂ? ਮੇਰੇ ਨਾਲ ਸੀਗੇ, ਮੀਡੀਆ ਵਾਲੇ ਨਾਲ ਸੀਗੇ, ਮੇਰੇ ਵੀਰ ਉਹ ਵੀ ਆ ਗਏ ਵਿਚਾਰੇ ਜਦੋਂ ਰੌਲਾ ਪਿਆ ਗੱਲ ਸੁਣ ਕੇ, ਤੇ ਉਹ ਵੀ ਆ ਗਏ। ਉਹਨਾਂ ਨੂੰ ਵੀ ਕਹਿੰਦੇ ਹੋਣੇ ਵੀ ਮੀਡੀਆ ਨੂੰ 2 ਲੱਖ ਰੁਪਇਆ। ਉਹਨਾਂ ਦੀ ਲੱਖ ਲਾਹਨਤ ਹੈ ਇੱਦਾਂ ਦੇ ਬੰਦਿਆਂ ਦੇ ਉੱਤੇ। ਮੈਂ ਬੰਦੇ ਨਹੀਂ ਕਹੂੰਗਾ, ਜਾਨਵਰ ਕਹੂੰਗਾ, ਡੰਗਰ, ਜਿਹੜੇ ਕੋਮਤਾ ਲਾ ਰਹੇ ਆ। ਕੱਲ ਨੂੰ ਉਹਦੇ ਮਹੱਲੇ ਦੇ ਵਿੱਚ ਵੀ ਕੋਈ ਇਦਾਂ ਦੀ ਘਟਨਾ ਹੋ ਜਾਵੇ, ਇਦਾਂ ਦੀ ਕੋਈ ਘਟਨਾ ਹੋ ਜਾਵੇ, ਸਾਨੂੰ ਕੋਈ ਫੋਨ ਆਵੇ, ਅਸੀਂ ਤਾਂ ਵੀ ਜਾਵਾਂਗੇ ਮਹੱਲੇ ਦੇ ਵਿੱਚ। ਧੀ ਭੈਣ ਦਾ ਕੋਈ ਵੀ ਕੰਮ ਹੋ ਗਿਆ, ਅਸੀਂ ਖੜਾਂਗੇ, ਜਿੰਨਾ ਲੋਕੀ ਮਰਜ਼ੀ ਕੁੱਤੇ ਵਾਂਗੂ ਭੌਂਕੀ ਜਾਣ। ਇੱਕ ਹਾਥੀ ਹੁੰਦਾ ਨਾ, ਬਹੁਤ ਵੱਡਾ ਹਾਥੀ ਹੁੰਦਾ, ਉਹ ਨਾ ਮਸਤੀ ਮਾਰਦਾ ਜਾਂਦਾ ਹੁੰਦਾ, ਕਈ ਕੁੱਤੇ ਭੌਂਕਦੇ ਆ। ਅਸੀਂ ਉਹ ਹਾਥੀ ਆ ਗੁਰੂ ਗੋਬਿੰਦ ਸਿੰਘ ਜੀ ਦੇ ਬਣਾਏ ਹੋਏ, ਜਿੰਨੇ ਮਰਜ਼ੀ ਕੁੱਤੇ ਭੌਂਕੇ ਜਾ, ਸਾਨੂੰ ਕੋਈ ਅਸਰ ਨਹੀਂ ਪਈ। ਇਧਰੋਂ ਕੱਢੀ ਤੇ ਦੂਜੇ ਪਾਸੋਂ ਕੱਢ ਦੇ ਦੀ ਕੰਨ ਤੇ।
ਅੱਛਾ ਠੀਕ ਹੈ, ਤੁਸੀਂ ਤਾਂ ਇੱਕ ਪਾਸੇ ਸੁਣ ਕੇ ਦੂਜੇ ਪਾਸੇ ਕੱਢਤਾ।
ਕੱਢ ਦੇਣੀ।
ਹੁਣ ਅੰਮ੍ਰਿਤਪਾਲ ਮਹਿਰੋਂ ਦੀ ਜੇ ਗੱਲ ਕਰੀਏ, ਉੱਥੇ ਕੀ ਹੋ ਗਿਆ? ਹੁਣ ਉਹ ਸਬੂਤ ਵੀ ਪੇਸ਼ ਕਰ ਰਹੇ ਨੇ, ਰੋ ਵੀ ਰਹੇ ਨੇ, ਤੇ ਹੁਣ ਉਹਨਾਂ ਨਾਲ ਕੀ ਹੋ ਰਿਹਾ, ਕਿਵੇਂ ਦੇਖ ਰਹੇ ਹੋ?
ਉਹਨਾਂ ਨਾਲ ਬਹੁਤ ਗਲਤ ਹੋ ਰਿਹਾ, ਬਹੁਤ ਗਲਤ ਕਾ ਹੋ ਰਿਹਾ?
ਕਿਵੇਂ ਕਹਿ ਰਹੇ ਹੋ ਗਲਤ ਹੋ ਰਿਹਾ?
ਜਦੋਂ ਹੁਣ ਕੁੜੀ, ਉਹ ਇੱਕ ਪਾਸੇ ਕਹਿ ਰਹੇ ਹੈਗੇ ਵੀ ਜਦੋਂ ਕੁੜੀ ਘਰੇ ਪਹਿਲਾਂ ਜਾ ਕੇ ਉਹ ਜਾ ਕੇ ਆਈ ਆ, ਜਾ ਕੇ ਆਈ ਨਾ ਕੁੜੀ, ਕੁੜੀ ਜਾ ਕੇ ਆਈ ਆ, ਕਹਿੰਦੀ ਉਹ ਕਾਪੀ ਦੇ ਉੱਤੇ ਲੈ ਕੇ ਆਈ ਆ, ਐਡਰੈਸ ਲੈ ਕੇ ਆਈ ਆ, ਨੰਬਰ ਲੈ ਕੇ ਆਈ ਆ ਵੀ ਮੇਰੀ ਜਾਨ ਨੂੰ ਖਤਰਾ। ਜੇ ਉਸ ਮੇਰੇ ਬੱਚੇ ਨੇ, ਉਹ ਮੇਰੇ ਸਿੰਘ ਨੇ, ਮੇਰੇ ਖਾਲਸੇ ਨੇ, ਜੇ ਉਹਦੀ ਜਾਨ ਬਚਾ ਹੀ ਲਈ ਆ, ਹੁਣ ਉਹ ਪਿੱਛੇ ਹਟੀ ਜਾਂਦੀ ਆ, ਕਿਸ ਵੇਸ ਤੇ ਹਟੀ ਜਾਂਦੀ ਆ? ਮੈਨੂੰ ਲੱਗਦਾ ਫਿਰ ਉਹ ਭੇਡ ਹੀ ਹੋਈ, ਮੈਂ ਤਾਂ ਭੇਡ ਹੀ ਕਹੂੰਗਾ ਵੀ ਖੱਚ ਭੇਡ ਹੋਈ ਆ, ਵੀ ਅੱਜ ਤੂੰ ਉਹਦੇ ਉਹ ਬੱਚੇ ਨੂੰ ਤੁਸੀਂ ਫਸਾ ਰਹੇ ਆ, ਤੇਰੀ ਖਾਤਰ ਉਹਨੇ ਕਿੱਡਾ ਵੱਡਾ ਐਕਸ਼ਨ ਲਿਆ। ਉਹ ਸਾਧੂ ਕੁਝ ਵੀ ਕਰਾ ਸਕਦਾ, ਕਿਉਂ ਮਾਇਆ ਧਾਰੀ ਆ ਉਹ ਸਾਧੂ, ਉਹ ਜਿਹੜਾ ਡੇਰੇਵਾਦੀ ਆ ਨਾ, ਮਾਇਆ ਧਾਰੀ ਆ, ਉਹ ਕੁਝ ਵੀ ਕਰਵਾ ਸਕਦਾ। ਜਿੱਦਾਂ ਹੁਣ ਧਮਕੀਆਂ ਆ ਰਹੀਆਂ, ਅਸੀਂ ਧਮਕੀਆਂ ਧਮਕੀਆਂ ਤੋਂ ਘੱਟ ਹੀ ਡਰਦੇ ਹੁੰਦੇ ਆ। ਜੇ ਦੇਖਣਾ ਹੀ ਆ ਤੁਸੀਂ ਸਿੱਧਾ ਆਣ ਕੇ ਹਿੱਕ 'ਚ ਵੱਜੋ ਵੀ ਅੰਮ੍ਰਿਤਪਾਲ ਸਿੰਘ ਅਸੀਂ ਤੈਨੂੰ ਆਏ ਆ ਤੇਰੇ ਤੇ ਕਾਰਵਾਈ ਕਰਨ, ਫਿਰ ਦੇਖ ਤਮਾਸ਼ਾ। ਜੇ ਹੁਣ ਪਿੱਠ ਪਿੱਛੇ ਵਾਰ ਕਰਨ ਤਾਂ ਫਿਰ ਤਾਂ ਕੀ ਕਹਿਣਾ ਹੈਗਾ, ਗੱਦਾਰਾਂ ਦਾ ਕੰਮ ਹੁੰਦਾ ਪਿੱਠ ਪਿੱਛੇ ਵਾਰ ਕਰਨਾ।
ਤੇ ਪ੍ਰਸ਼ਾਸਨ ਵੀ ਸੁਣਨ 'ਚ ਆਇਆ ਕਿ ਉਹ ਪਿੱਛੇ ਹੱਥ ਖਿੱਚ ਰਹੇ ਨੇ ਕਾਰਵਾਈ ਤੋਂ ਅੱਗੇ, ਉਹ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਇਹੀ ਮਤਲਬ ਅਫਸਰਾਂ ਨੂੰ, ਸਰਕਾਰ ਨੂੰ ਤਾਂ ਇਹੀ ਬੇਨਤੀ ਕਰਾਂਗੇ, ਜੇ ਜਿੱਥੇ ਕਿਤੇ ਗਲਤ ਕੰਮ ਹੁੰਦਾ ਵੀ ਸਰਕਾਰ ਸਾਡਾ ਸਾਥ ਦਿਓ। ਜੇ ਇਹ ਸਾਡਾ ਸ਼ੁਰੂ ਤੋਂ ਬਾਬੇ ਕੇ ਤੇ ਬਾਬਰ ਕੇ, ਇਹ ਜਿਹੜੇ ਬਾਬਰ ਕੇ ਹੈਗੇ ਆ ਪੁਲਿਸ ਵਾਲੇ, ਅਸੀਂ ਬਾਬੇ ਕੇ ਆ, ਗੁਰੂ ਦੀ ਫੌਜ ਆ, ਇਹ ਸ਼ੁਰੂ ਤੋਂ ਹੀ ਸੇਵਾ ਕਰਦੇ ਆਏ ਆ। ਵਿੱਚ ਹੁਣ ਕੁਛ ਵਿੱਚ ਆਪਾਂ ਕੀ ਕਹਿ ਸਕਦੇ ਆ, ਕੁਛ ਕਾਲੀਆਂ ਭੇਡਾਂ ਵੀ ਹੋ ਸਕਦੀਆਂ ਉਹਦੇ ਵਿੱਚ, ਕੁਛ ਮਾੜੇ ਅਫਸਰ ਵੀ ਹੁੰਦੇ ਆ, ਕੋਈ ਬਹੁਤ ਵਧੀਆ ਵਧੀਆ ਅਫਸਰ ਵੀ ਹੁੰਦੇ ਆ। ਹੁਣ ਤੁਸੀਂ ਕਹਿ ਰਹੇ ਹੋ ਵੀ ਇੱਥੇ ਆਏ ਸੀਗੇ, ਇੱਥੇ ਕਿੱਡੇ ਵਧੀਆ ਅਫਸਰ ਸੀਗੇ ਜਿਹੜੇ ਕੁੜੀ ਰਾਤ ਨੂੰ 12:30 ਵਜੇ ਕਢਾ ਕੇ ਲੈ ਕੇ ਆਏ ਨਾਲ, ਅਸੀਂ ਉਹਨਾਂ ਦੀ ਬਹੁਤ ਧੰਨਵਾਦ ਕਰਦੇ ਵੀ ਸਾਡੇ ਨਾਲ ਖੜੇ ਰਹੇ। ਹੁਣ ਕਈ ਅਫਸਰ ਇਦਾਂ ਦੇ ਵੀ ਵੇਖ ਵੀ ਜਾਂਦੇ ਹੈਗੇ। ਹੁਣ ਆਪਾਂ ਕਿਹਦਾ ਕਿਹਦਾ ਕਹਿ ਦਈਏ, ਕਿਹਦਾ ਨਾਂ ਲਈਏ, ਕਿਹਦਾ ਨਾਂ ਲਈਏ, ਇਹ ਤੁਸੀਂ ਦੱਸੋ।
ਐਟ the and ਹੁਣ ਕੀ ਕਹਿਣਾ ਚਾਹੋਗੇ? ਚਾਹੇ ਅੰਮ੍ਰਿਤਪਾਲ ਨੂੰ ਕੋਈ ਸੁਨੇਹਾ ਲਾਉਂਗੇ ਜਾਂ ਪ੍ਰਸ਼ਾਸਨ ਨੂੰ ਲਾਉਂਗੇ, ਜਾਂ ਫਿਰ ਜਿਸ ਕੁੜੀ ਤੇ ਹੁਣ ਇਹ ਆਰੋਪ ਲੱਗ ਰਿਹਾ ਕਿ ਸ਼ਾਇਦ ਗਾਂਧੀ ਪਿੱਛੇ ਜਾਂ ਤੁਸੀਂ ਇਹ ਸਮਝ ਲਓ ਕਿ ਮਾਇਆ ਪਿੱਛੇ ਉਹਨੇ ਪੈਰ ਪਿੱਛੇ ਖਿੱਚੇ, ਜਾਂ ਕੁਝ ਵੀ ਵਜ੍ਹਾ ਹੋ ਸਕਦੀ, ਚਾਹੇ ਡਰ ਵੀ ਹੋ ਸਕਦਾ।
ਮੈਂ ਕਹਿੰਦਾ ਡਰ ਹੀ ਆ, ਉਹ ਪੈਸੇ ਲੈ ਲਏ ਉਹਨੇ, ਵਿਕ ਗਈ ਹੈਗੀ ਆ, ਸਾਡੇ ਬਾਣੇ ਨੂੰ ਬਦਨਾਮ ਕਰ ਗਈ ਹੈਗੀ ਆ। ਮੈਂ ਤਾਂ ਵਿਕੀ ਕਹੂੰਗਾ ਵੀ 3 5 10 ਪਤਾ ਨਹੀਂ ਕਿੰਨੇ 2-4 ਲੱਖ ਪਿੱਛੇ ਵਿਕ ਗਈ ਹੈਗੀ 2, 5 ਜਾਂ 10 ਲੱਖ ਪਿੱਛੇ। ਵੀ ਤੈਨੂੰ ਉਹਨੂੰ ਕਾਗਜ਼ਾਂ ਦੇ ਉੱਤੇ ਹੀ ਵਿਕਣਾ ਸੀਗਾ ਵੀ ਤੂੰ ਆਪਣੀ ਇੱਜ਼ਤ ਬਚਾ, ਸਾਡੀ ਸ਼ਾਨ ਨੂੰ ਵਧਾ, ਤੇਰੀ ਦੇਖ ਕਿੱਡਾ ਵੱਡਾ, ਬਹੁਤ ਕੋਈ ਮਾੜੀ ਮੋਟੀ ਗੱਲ ਨਹੀਂ, ਬਹੁਤ ਵੱਡਾ ਤਕੜਾ ਮੁੱਦਾ ਇਹ ਜਿਹੜਾ ਉਹ ਸਾਧੂ ਨੂੰ ਫੜਨਾ, ਭੂੰਡ ਆਸ਼ਕ ਨੂੰ ਇੱਕ ਫੜਨਾ ਹੈਗਾ। ਤੇ ਇਹੀ ਅੰਮ੍ਰਿਤ ਮਹਿਰੋਂ ਦੇ ਨਾਲ ਹੈਗੇ ਆ ਸਾਡਾ ਬੱਚਾ।
ਮੈਡੀਕਲ ਨਾ ਕਰਾਉਣ ਦੇ ਪਿੱਛੇ ਕੀ ਵਜ੍ਹਾ?
ਮੈਡੀਕਲ ਹੁਣ ਪਤਾ ਨਹੀਂ ਹੁਣ ਇਹਨਾਂ ਦਾ ਕੀ ਸਿਸਟਮ, ਆਪਾਂ ਨੂੰ ਪੂਰੀ ਗੱਲ ਦਾ ਨਹੀਂ ਨਾ ਪਤਾ ਹੈਗਾ ਵਿੱਚੋਂ। ਮਹਿਰੋਂ ਸਾਹਿਬ, ਮਹਿਰੋਂ ਪੁੱਤ ਨੂੰ ਪਤਾ ਵੀ ਜੋ ਵੀ ਪਤਾ ਬੱਚੇ ਨੂੰ ਪਤਾ ਹੈ ਵੀ ਕੀ ਗੱਲਬਾਤ ਹੈਗੀ ਆ, ਤੇ ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਹੈਗਾ। ਆਪਾਂ ਜਿਹਦਾ ਆਪਾਂ ਨੂੰ ਗੱਲ ਦਾ ਹੀ ਨਹੀਂ ਪਤਾ, ਆਪਾਂ ਗੱਲ ਕਿਉਂ ਕਰੀਏ ਫਿਰ? ਠੀਕ ਨਹੀਂ ਰਾਜੇ?
ਤੇ ਹੁਣ ਮਤਲਬ ਕੀ ਹੈ, ਕਦੋਂ ਉਹਨਾਂ ਨੂੰ ਮਿਲਣਾ, ਫੋਨ ਕਰਨਾ ਜਾਂ ਕਿਵੇਂ ਇਸ ਮਾਮਲੇ ਨੂੰ ਤੁਸੀਂ ਕਿਵੇਂ ਲਓਗੇ ਅੱਗੇ?
ਅਸੀਂ ਉਹਦੇ ਨਾਲ ਹੈ, ਜੇ ਜਿੱਥੇ ਵੀ ਸਾਨੂੰ ਬੁਲਾਊਗਾ ਅਸੀਂ ਉਹਦੇ ਨਾਲ ਖੜੇ ਆ, ਡਾਂਗ ਲੈ ਕੇ ਜਿੰਨਾ ਚਿਰ ਇਹ ਨਾਲ ਖੜਾਂਗੇ, ਖੜਾ ਜੋ ਜ਼ਰੂਰ ਖੜਾਂਗੇ ਉਹਦੇ ਨਾਲ। ਜਦੋਂ ਵੀ ਸਾਨੂੰ amritpal mehron ਕੋਲੇ ਮੇਰਾ ਨੰਬਰ ਹੈਗਾ, ਜਦੋਂ ਮਰਜ਼ੀ ਮੈਨੂੰ ਫੋਨ ਮਾਰੇ ਵੀ ਬਾਬਾ ਜੀ ਇੱਥੇ ਆਓ, ਮੈਂ ਜ਼ਰੂਰ ਜਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।